ਪਰ ਉਹ ਨਾ ਸਿਸਟਰ ਨੂੰ, ਜਿਵੇਂ ਉਹਦਾ ਨਾਮ ਕੋਮਲ ਆ ਮੇਰੇ ਸਿਸਟਰ ਦਾ ਨਾਮ, ਅਤੇ ਉਹਨੂੰ ਐਂ ਕਹਿਣਾ, ਗੂੰਗੀ, ਇਹ ਗੂੰਗੀ ਉਰੇ ਆ, ਉਰੇ ਆ, ਗੂੰਗੀ ਕਿੱਥੇ ਆ, ਗੂੰਗੀ ਕਿੱਥੇ ਆ, ਗੂੰਗੀ ਕਿੱਥੇ ਆ, ਉਰੇ ਆ ਗੂੰਗੀ, ਉਰੇ ਆ।
ਓ ਮਾਈ ਗੋਡ,
ਉਹ ਮੇਬੀ ਮੈਂ ਪਤਾ ਨਹੀਂ ਬਾ ਦਸਵੀਂ ਬਾਰ੍ਹਵੀਂ ਤੋਂ ਸੁਣਦਾ ਆ ਰਿਹਾ ਚੀਜ਼ਾਂ, ਫਿਰ ਕਾਲਜ ਲਾਈਫ ਦੇ ਵਿੱਚ ਆਇਆ, ਜਿਵੇਂ ਤੁਸੀਂ ਕਹਿੰਦੇ ਮੂੰਹ ਨਹੀਂ ਆਉਣਾ ਚਾਹੀਦਾ।
ਇਹ ਚੀਜ਼ਾਂ ਹਰਟ ਕਰਦੀਆਂ ਅੰਦਰੋਂ।
ਮੈਨੂੰ ਪਤਾ ਨਹੀਂ, ਮੇਰੇ ਘਰਦਿਆਂ ਦਾ ਨਹੀਂ ਮੈਨੂੰ ਪਤਾ ਕਿ ਕਿਵੇਂ ਉਹਨਾਂ ਨੂੰ, ਸ਼ਾਇਦ ਉਹਨਾਂ ਨੂੰ ਪਿਆਰ ਲੱਗੇ ਇਹ ਚੀਜ਼ਾਂ ਦੇ ਵਿੱਚ ਘਰਦਿਆਂ ਨੂੰ, ਪਰ ਉਹ ਮੈਨੂੰ ਚੀਜ਼ ਨੇ ਬੜਾ ਦੁੱਖ ਦੁੱਖ ਦੇਣਾ ਉਹ ਚੀਜ਼ ਨੇ, ਕਿਉਂਕਿ ਮੈਂ ਮੈਂ ਹੁਣ ਉਹਨਾਂ ਸਾਡੇ ਰਿਸ਼ਤੇਦਾਰ ਵੱਡੇ ਆ, ਮੈਂ ਉਹਨਾਂ ਨੂੰ ਕਹਿ ਨਹੀਂ ਸੀ ਸਕਦਾ।
ਨਹੀਂ ਨਹੀਂ, ਹਰਟ ਕਰਦੀਆਂ ਚੀਜ਼ਾਂ ਅੰਦਰੋਂ।
ਇੱਕ ਮੈਂ ਮਜ ਕੰਟਰੋਲ ਨਹੀਂ ਬੰਦਾ ਕਰ ਲੈਂਦਾ ਵੀ ਅੰਦਰੋਂ ਭਰ ਕੇ ਫਿਰ ਮੈਂ ਕੰਟਰੋਲ ਕਰ ਲੈਂਦਾ ਸੀਗਾ ਉਸ ਚੀਜ਼ ਨੂੰ ਵੀ ਕਹਿਣਾ ਨਹੀਂ ਚਾਹੀਦਾ।
ਪਤਾ ਕਈ ਵਾਰੀ
ਉਹ ਮੈਂ ਐਂ ਕਹਿਣਾ ਚਾਹੁੰਦਾ ਸੀ ਵੀ ਉਹਦਾ ਨਾਮ ਰੱਖਿਆ ਹੋਇਆ, ਅਸੀਂ ਉਹਦਾ ਨਾਮ ਲੈ ਕੇ ਤੁਸੀਂ ਬੁਲਾਓ।
ਹੂੰ
ਉਹ ਚੀਜ਼ ਮੈਨੂੰ ਬਹੁਤ, ਜਿਵੇਂ ਤੁਸੀਂ ਹੁਣ ਵਿਧਵਾ ਵਾਲੀ ਗੱਲ ਕੀਤੀ, ਮੇਰੇ ਮਨ ਦੇ ਵਿੱਚ ਉਹ ਗੱਲ ਹੁਣ ਦੁਬਾਰੇ ਆਈ ਤੀ ਵੀ ਚਲੋ ਇਹ ਗੱਲ ਕਰਨੀ ਚਾਹੀਦੀ ਹੈ ਵੀ ਇੱਦਾਂ ਚੀਜ਼ਾਂ ਨਹੀਂ ਕਹਿਣੀ ਚਾਹੀਦੀਆਂ।
ਨਹੀਂ।